ਨੇ ਪਾਪਾ ਨੂੰ ਡੈਡੀਕੇਟ ਕਰਨਾ ਚਾਹਾਂਗੀ ਤੇ ਉਹਨਾਂ ਨੂੰ ਕਹਿਣਾ ਚਾਹਾਂਗੀ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹੀ ਲੈ ਦਿੰਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਓਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਵਿਖਾਵਾਂਗੀ ਮੈਂ ਆਪਣੇ ਆਪ ਨੇ ਨਾ ਲੱਕੀ ਫੀਲ ਕਰਦੀ ਸੀ ਕਿ ਵਰਿੰਦਰ ਸਿੰਘ ਹਮਨ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਦੇਣਾ ਕਿ ਬਾਤ ਉਹਨਾਂ ਦੀ ਕੁੜੀਆਂ ਤੇ ਮੈਂ ਮਾਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅਧੇ ਵਿੱਚ ਰਹਿ ਗਏ ਨੇ ਕਰਨ ਵਾਲੀਆਂ ਹਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਤੇ ਤੁਹਾਨੂੰ ਐਸ਼ ਕਰਾਣੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਨੀਆਂ ਸੀਗੀਆਂ ਹੁਣ ਤੇ ਸਾਰਾ ਕੁਝ ਟੁੱਟਿਆ ਜਾਂ ਵਿਖੜਿਆ ਆਈ ਹੋਪ ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਹੀ ਸਟਰੈਂਥ ਮੰਨ ਕੇ ਰਹੋਗੇ ਹਮੇਸ਼ਾ